ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ ਹੁਣੇ ਹੁਣੇ ਬੱਚਿਆਂ ਦੀ ਕਾਲ ਆਈ ਸੀਗੀ, ਠੀਕ ਹੈ ਜੀ। ਇੱਕ ਬੱਚੇ ਦੀ ਕਾਲ ਹੁਣ ਆਈ ਸੀ, ਇਸ ਤੋਂ ਪਹਿਲਾਂ ਦੋ ਬੱਚਿਆਂ ਦੀਆਂ ਕਾਲਾਂ ਹੋਰ ਆਈਆਂ ਸੀ, ਜਿਨ੍ਹਾਂ ਨਾਲ ਮੇਰੀ ਪੇਪਰ ਦੇ ਪ੍ਰਤੀ ਗੱਲ ਹੋਈ ਹੈ, ਠੀਕ ਹੈ ਜੀ। ਤੁਹਾਨੂੰ ਦੱਸਣਾ ਨਾਲੇ ਫਰਜ਼ ਹੈ ਰਾਜੇ। ਦੇਖੋ ਆਪਾਂ ਜਿਵੇਂ ਦੇਖੋ ਆਪਣਾ ਕੰਮ ਹੈਗਾ ਵਿੱਦਿਆ ਪੜ੍ਹਾਈ ਦਾ, ਠੀਕ ਹੈ ਜੀ। ਇੱਥੇ ਬਹਿ ਕੇ ਰਾਜੇ ਆਪਾਂ ਉਹੀ ਗੱਲ ਕਰਾਂਗੇ ਜਿਹੜੀ ਬਿਲਕੁਲ ਸਹੀ ਹੋਊਗੀ, ਠੀਕ ਹੈ ਜੀ। ਤਾਂ ਕਰਕੇ ਆਪਾਂ ਚੈਨਲ 'ਤੇ ਕਦੇ ਤਾਂ ਕੋਈ ਫੇਕ ਚੀਜ਼ ਨਹੀਂ ਪਾਈ, ਕਦੇ ਵੀ ਕੋਈ ਇਹੋ ਜਿਹੀ ਚੀਜ਼ ਨਹੀਂ ਪਾਈ ਕਿ ਉੱਪਰ ਕੁਛ ਹੋਰ ਹੋਵੇ, ਵਿੱਚ ਕੁਛ ਹੋਰ ਹੋਵੇ, ਠੀਕ ਹੈ ਜੀ, ਵੀਡੀਓ ਦੇ। ਤਾਂ ਕਰਕੇ ਆਪਣੇ ਚੈਨਲ 'ਤੇ ਬੱਚੇ ਯਕੀਨ ਕਰਦੇ ਆ। ਤਾਂ ਕਰਕੇ ਰਾਜੇ ਚਾਹੇ ਮੇਰੇ ਕਰਵਾਏ ਹੋਏ 'ਚ ਪੇਪਰ ਆਇਆ ਹੋਵੇ, ਚਾਹੇ ਨਾ ਆਇਆ ਹੋਵੇ, ਸਾਰੀ ਚੀਜ਼ ਡਿਟੇਲ ਦੇ ਵਿੱਚ ਦੱਸਾਂਗੇ ਆਪਾਂ, ਠੀਕ ਹੈ ਜੀ। ਕਿਵੇਂ ਦਾ ਪ੍ਰੋਸੈਸ ਰਿਹਾ ਹੈਗਾ, ਕਿਵੇਂ ਪੇਪਰ ਔਖਾ ਸੀਗਾ ਕਿ ਸੌਖਾ ਦਾ। ਰਾਤ ਵਾਲੀ ਸ਼ਿਫਟ ਦੀ ਗੱਲ ਰਾਤ ਨੂੰ ਕਰਾਂਗੇ, ਕਿਉਂਕਿ ਹੁਣ ਕਾਫੀ ਬੱਚਿਆਂ ਨੇ ਪ੍ਰਸ਼ਨ ਜਦੋਂ ਦੱਸਤੇ ਫਿਰ ਮੈਨੂੰ ਬਣਾਉਣ ਦੀ ਵੀਡੀਓ ਲੋੜ ਪਏਗੀ, ਠੀਕ ਹੈ ਜੀ। ਅੱਜ ਦੀ ਇਹ ਬਾਈ ਤਰੀਕ ਦੀ ਰਾਜੇ ਪਹਿਲੀ ਸ਼ਿਫਟ ਦੀ ਮੈਂ ਵੀਡੀਓ ਬਣਾ ਰਿਹਾ ਹੈਗਾ, ਠੀਕ ਹੈ ਜੀ। ਚਲੋ ਉਸ ਤੋਂ ਪਹਿਲਾਂ ਰਾਜੇ ਮੈਂ ਤੁਹਾਨੂੰ ਦੱਸਦਾ ਭਾਈ, ਜੇ ਕਿਸੇ ਬੱਚੇ ਨੇ ਫ੍ਰੀ ਪੀਡੀਐਫ ਲੈਣੇ ਆ ਸੋਹਣਿਓ, ਫ੍ਰੀ ਪੀਡੀਐਫ ਦੁਬਾਰੇ ਦੁਬਾਰੇ ਫੇਰ ਕਹਿ ਰਿਹਾ ਹੈਗਾ, ਤਿੰਨ ਸੌ ਪੰਜਾਹ ਪਲੱਸ ਪੰਜਾਬ ਜੀਕੇ ਦਾ ਪੀਡੀਐਫ, ਤਿੰਨ ਸੌ ਪੰਜਾਹ ਪਲੱਸ ਪੋਲਿਟੀ ਦਾ ਪੀਡੀਐਫ ਤੇ ਦੋ ਹਜ਼ਾਰ ਇੱਕੀ, ਦੋ ਹਜ਼ਾਰ ਬਾਈ, ਦੋ ਹਜ਼ਾਰ ਤੇਈ ਇਹਨਾਂ ਦੇ ਪੀਡੀਐਫ ਚਾਹੀਦੇ ਰਾਜੇ। ਪੀਡੀਐਫ ਤੁਹਾਨੂੰ ਐਪ ਦੇ ਵਿੱਚੋਂ ਮਿਲਣਗੇ, ਕਿਉਂਕਿ ਪੇਡ ਕੰਟੈਕਟ ਸੀਗਾ, ਤਾਂ ਕਰਕੇ ਤੁਹਾਨੂੰ ਇਹ ਫ੍ਰੀ ਦੇ ਵਿੱਚ ਮਿਲਣਗੇ। ਐਪ ਦੇ ਵਿੱਚੋਂ ਤੁਹਾਡੇ ਵਾਸਤੇ ਲੌਕ ਓਪਨ ਕੀਤੇ ਹੋਏ ਆ, ਇੱਥੋਂ ਜਾ ਕੇ ਤੁਸੀਂ ਆਹ ਸਾਰੇ ਪੀਡੀਐਫ ਰੀਡ ਕਰ ਸਕਦੇ ਹੋ, ਪੜ੍ਹ ਸਕਦੇ ਹੋ, ਡਾਊਨਲੋਡ ਕਰ ਸਕਦੇ ਹੋ। ਇਹ ਸਾਰੇ ਪੀਡੀਐਫ ਤੁਹਾਨੂੰ ਐਪ ਤੋਂ ਮਿਲਣਗੇ। ਦੀਪ ਭੁੱਲਰ ਐਜੂਕੇਸ਼ਨ ਵਾਲਾ, ਜਿੰਨਾ ਬੱਚੇ ਕੋਲ ਆਈਫੋਨ ਉਹਨਾਂ ਨੇ ਆਹ ਐਪ ਡਾਊਨਲੋਡ ਕਰ ਲੈਣੀ ਹੈ। ਆਹ ਨੰਬਰ 'ਤੇ ਤੁਸੀਂ ਕਾਲ ਕਰ ਸਕਦੇ ਹੋ ਜੇ ਐਪ 'ਤੇ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ। Punjab Police ਦੋ ਹਜ਼ਾਰ ਚੌਵੀ ਵਾਲੇ ਬੈਚ ਦੇ ਵਿੱਚ ਜਾ ਕੇ ਤੁਹਾਨੂੰ ਇਹ ਮਿਲੂਗਾ। ਪੰਜਾਬ ਜੀਕੇ ਦਾ ਪੀਡੀਐਫ ਪੰਜਾਬ ਜੀਕੇ ਦੇ ਫੋਲਡਰ 'ਚ, ਪੋਲਿਟੀ ਦਾ ਪੋਲਿਟੀ ਵਾਲੇ, ਥਿਊਰੀ ਵਾਲੇ ਫੋਲਡਰ ਦੇ ਵਿੱਚ ਆਹ ਤੁਹਾਨੂੰ ਉੱਪਰ ਹੀ ਮਿਲ ਜਾਣਗੇ, ਠੀਕ ਹੈ ਜੀ। ਬਾਕੀ ਦਾ ਜੀ ਜੇ ਕਿਸੇ ਬੱਚੇ ਨੇ ਪੰਜਾਬ ਪੁਲਿਸ ਦੀ ਤਿਆਰੀ ਕਰਨੀ ਤਾਂ ਜਿਹੜਾ ਬੈਚ ਆਪਣੇ ਕੋਲੇ ਆਲਰੇਡੀ ਚੱਲ ਰਿਹਾ ਹੈਗਾ, ਇਹਦੇ ਬਾਅਦ ਇਹਦੇ ਵਿੱਚੋਂ ਹੀ ਤੁਸੀਂ ਦਸ ਹਜ਼ਾਰ ਅੱਗੇ ਦੀ ਪੁਲਿਸ ਦੀ ਭਰਤੀ ਕਰ ਸਕਦੇ ਹੋ, ਕਿਉਂਕਿ ਨਵੀਆਂ ਕਲਾਸਾਂ ਅਪਡੇਟ ਹੋ ਰਹੀਆਂ। ਪਲੱਸ ਤੁਸੀਂ ਐਸ ਆਈ ਦੀ ਤਿਆਰੀ ਵੀ ਇਹਦੇ ਵਿੱਚੋਂ ਹੀ ਕਰ ਸਕਦੇ ਹੋ, ਜਿਹੜਾ ਤੇ ਪ੍ਰਾਈਜ਼ ਇੱਕ ਤਰ੍ਹਾਂ ਦਾ ਆਫਰ ਹੀ ਚੱਲ ਰਿਹਾ ਰਾਜੇ, ਅਤੇ ਇਹ ਆਫਰ ਤੁਹਾਡਾ ਤਿੰਨ ਕੁ ਦਿਨਾਂ ਤੱਕ ਚੱਲੂ। ਜੇ ਕੋਈ ਕਹਿੰਦੇ ਜੁਆਇਨ ਕਰਨਾ ਤਾਂ ਪਟਵਾਰੀ ਦੀ ਭਰਤੀ, ਕਲਰਕ ਦੀ ਭਰਤੀ, ਬੀਡੀਓ, ਗਰੁੱਪ ਡੀ ਵਾਸਤੇ ਜੇ ਕਿਸੇ ਬੱਚੇ ਨੇ ਸਾਰੇ ਪੇਪਰ ਤੇ ਕਹਿੰਦਾ ਚੜ੍ਹਦੀ ਕਲਾ ਬੈਚ ਲੈ ਸਕਦੇ ਹੋ। ਬਾਕੀ ਰਾਜੇ ਇੰਗਲਿਸ਼ ਅਤੇ ਮੈਥ ਤੁਹਾਨੂੰ ਜ਼ੀਰੋ ਲੈਵਲ ਤੋਂ ਹੈ। ਤਾਂ ਅੱਜ ਆਪਾਂ ਜੀਕੇ ਦੀ ਗੱਲ ਕਰਦੇ ਹਾਂ ਰਾਜੇ, ਜੀਕੇ ਦੇ ਪੋਰਸ਼ਨ ਦੀ ਗੱਲ ਕਰਦੇ ਹਾਂ, ਜਿੰਨਾ ਬੱਚਿਆਂ ਨਾਲ ਵੀ ਗੱਲ ਹੋਈ ਹੈਗੀ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਪੋਲਿਟੀ ਦੀ। ਪੋਲਿਟੀ ਦੀ ਜਿਹੜੇ ਅੱਜ ਐਮਸੀਕਿਊ ਆਇਆ ਪਹਿਲੀ ਸ਼ਿਫਟ ਦੇ ਵਿੱਚ, ਜਿੰਨਿਆਂ ਬੱਚਿਆਂ ਨਾਲ ਮੇਰੀ ਗੱਲ ਹੋਈ ਹੈਗੀ, ਘੱਟੋ ਘੱਟ ਬਾਰਾਂ ਤੋਂ ਪੰਦਰਾਂ ਪ੍ਰਸ਼ਨ ਜਿਹੜੇ ਪਾਏ ਗਏ ਹੈ ਜੀ, ਉਹ ਪੋਲਿਟੀ ਦੇ ਪਾਏ ਗਏ ਹੈ, ਪੋਲਿਟੀ ਦੇ ਪਾਏ ਗਏ ਆ, ਜਿਨ੍ਹਾਂ ਦੇ ਵਿੱਚੋਂ ਕਾਫੀ ਪ੍ਰਸ਼ਨ ਸੀ ਜਿਹੜੇ ਆਪਾਂ ਬੇਸਿਕ ਪੋਲਿਟੀ ਪੜ੍ਹਦੇ ਨਾ, ਬੇਸਿਕ ਪੜ੍ਹਦੇ ਹਾਂ, ਬੇਸਿਕ ਦੇ ਵਿੱਚੋਂ ਹੀ ਪਾਏ ਹੋਏ ਸੀ। ਜਿਵੇਂ ਕਿ ਆਰਟੀਕਲ ਸਤਾਰਾਂ ਸੀਗਾ ਜਿਹੜਾ ਆਪਣਾ, ਕਿ ਆਰਟੀਕਲ ਜਿਹੜਾ ਸਤਾਰਾਂ ਗਾ ਉਹ ਅਨਟੱਚੇਬਿਲਿਟੀ ਨਾਲ ਸੰਬੰਧਿਤ ਹੈਗਾ। ਇਹ ਚੀਜ਼ਾਂ ਸੀਗੀਆਂ। ਪੰਚਾਇਤੀ ਰਾਜ ਨਾਲ ਸੰਬੰਧਿਤ ਪ੍ਰਸ਼ਨ ਸੀਗੇ ਕਿ ਜਿਹੜਾ ਰਾਜ ਸਭਾ ਦਾ ਉਪ ਰਾਸ਼ਟਰਪਤੀ ਹੁੰਦਾ, ਇਹ ਹੋਰ ਕਿਹਦਾ ਚੇਅਰਮੈਨ ਹੁੰਦਾ ਗਾ, ਠੀਕ ਹੈ ਜੀ। ਰਾਜ ਸਭਾ ਦੇ ਚੇਅਰਮੈਨ ਬਾਰੇ ਪ੍ਰਸ਼ਨ ਪੁੱਛਿਆ ਗਿਆ ਸੀਗਾ। ਅਤੇ ਹੋਰ ਵੀ ਰਾਜੇ ਪੰਚਾਇਤੀ ਰਾਜ ਬਾਰੇ, ਆਰਟੀਕਲ ਸਤਾਰਾਂ ਬਾਰੇ, ਚੇਅਰਮੈਨ ਬਾਰੇ, ਹੋਰ ਇੱਥੇ ਇੱਕ ਜੱਜਾਂ ਜੱਜਾਂ ਦੀ ਨਿਯੁਕਤੀ ਬਾਰੇ, ਠੀਕ ਹੈ ਜੀ। ਕਹਿਣ ਦਾ ਮਤਲਬ ਕਿ ਵਿੱਚ ਜੇ ਬਾਰਾਂ ਤੋਂ ਪੰਦਰਾਂ ਵਜੇ ਪੋਲਿਟੀ ਦੇ ਪਾਏ ਤੋਂ ਅੱਠ ਤੋਂ ਨੌ ਪ੍ਰਸ਼ਨ ਬੇਸਿਕ ਸੀਗੇ, ਬਾਕੀ ਜਿਹੜੇ ਦੂਸਰੇ ਹੈਗੇ ਸੀ ਉਹਨਾਂ ਦਾ ਲੈਵਲ ਵੀ ਵਧੀਆ ਸੀ। ਹੁਣ ਆਪਾਂ ਗੱਲ ਕਰਦੇ ਹਾਂ ਕਰੰਟ ਅਫੇਅਰਾਂ ਦੀ। ਕਰੰਟ ਅਫੇਅਰ ਰਾਜੇ ਜਿਹੜੇ ਤਾਂ ਆ ਰਹੇ ਆ ਦੋ ਹਜ਼ਾਰ ਚੌਵੀ ਦੇ, ਇਹ ਤਾਂ ਆ ਰਹੇ ਆ ਮਾਰਚ ਤੱਕ ਦੇ, ਮਾਰਚ ਤੱਕ ਦੇ ਪਲੱਸ ਅਪ੍ਰੈਲ ਦੇ ਪੰਦਰਾਂ ਡੇ ਤੱਕ ਦੇ, ਇੱਥੋਂ ਤੱਕ ਆ ਰਹੇ। ਤੂੰ ਗਾਹਾਂ ਵਾਲੇ ਕੋਈ ਵੀ ਕਰੰਟ ਅਫੇਅਰ ਹਜੇ ਤੱਕ ਦਿਖਾਈ ਨਹੀਂ ਦਿੱਤਾ। ਅਤੇ ਗੱਲ ਕਰ ਰਹੇ ਹਾਂ ਦੋ ਹਜ਼ਾਰ ਤੇਈ ਦੇ ਕਰੰਟ ਅਫੇਅਰਾਂ ਦੀ, ਤਾਂ ਰਾਜੇ ਜਿਹੜੇ ਦੋ ਹਜ਼ਾਰ ਤੇਈ ਦੇ ਕਰੰਟ ਅਫੇਅਰ ਹੈਗੇ ਜਿਹੜੇ, ਦੇਖੋ ਜਿਹੜਾ ਬੱਚੇ ਕੋਲ ਤਾਂ ਹੈਗਾ ਟਾਈਮ ਭਾਈ ਸਾਹਿਬ, ਸਿੱਧੀ ਗੱਲ ਦੱਸਦਾ, ਉਹ ਤਾਂ ਕਰ ਲਓ ਜਿਹੜੇ ਮੈਂ ਤੁਹਾਨੂੰ ਦੋ ਹਜ਼ਾਰ ਤੇਈ ਦੇ ਪੂਰੇ ਕਰਵਾਏ ਹੋਏ ਆ। ਜਿਹੜੇ ਬੱਚੇ ਨੇ ਪੰਜਾਬ ਪੁਲਿਸ ਦਾ ਪੇਪਰ ਦੇਣਾ ਉਹ ਕਰ ਸਕਦੇ ਹੋ। ਜਿਹੜੇ ਬੱਚਿਆਂ ਕੋਲ ਭਾਈ ਟਾਈਮ ਹੈ ਨਹੀਂ, ਉਹ ਜਿਹੜੇ ਤੁਹਾਨੂੰ ਮੈਂ ਦੋ ਹਜ਼ਾਰ ਇੱਕੀ, ਬਾਈ, ਤੇਈ ਦੇ ਇੱਕ ਸਾਲ ਦੇ ਇੰਪੋਰਟੈਂਟ ਕੱਢ ਕੇ ਕਰਵਾਏ ਹੋਏ ਆ। ਹੁਣ ਬਹੁਤ ਬੱਚੇ ਕਹਿਣਗੇ ਜੀ ਇੰਪੋਰਟੈਂਟ ਦੇ ਵਿੱਚੋਂ ਹੀ ਆ ਜਾਣਗੇ ਸਾਰੇ ਪ੍ਰਸ਼ਨ। ਰਾਜੇ ਇਹ ਆਪਣੇ ਐਕਸਪੈਕਟਡ ਪ੍ਰਸ਼ਨ ਹੁੰਦੇ ਆ। ਜੇ ਮੈਨੂੰ ਇੰਨੀ ਪਤਾ ਹੋਵੇ ਕਿ ਤੁਹਾਨੂੰ ਇਹਦੇ ਵਿੱਚੋਂ ਹੀ ਆ ਜਾਣਗੇ ਇੱਕੀ, ਬਾਈ, ਤੇਈ, ਚੌਵੀ ਦੇ ਵਿੱਚੋਂ, ਫਿਰ ਮੈਂ ਤੁਹਾਨੂੰ ਇਹੀ ਕਰਵਾ ਦਿੰਦਾ, ਮੈਨੂੰ ਸਾਰਾ ਸਾਲ ਮੱਥਾ ਮਾਰਨ ਦੀ ਕੀ ਲੋੜ ਸੀ। ਇਹ ਆਪਣੇ ਐਕਸਪੈਕਟਡ ਪ੍ਰਸ਼ਨ ਹੁੰਦੇ ਆ ਕਿ ਭਾਈ ਇਹ ਪੂਰੇ ਨਿਚੋੜ ਕੱਢ ਕੇ ਦੇ ਦਈਦਾ ਤੁਹਾਨੂੰ, ਅਰਕ ਹੁੰਦਾ ਜਿਵੇਂ ਉਹ ਚੀਜ਼ ਹੈ। ਬਾਕੀ ਜੇ ਕਿਸੇ ਕੋਲ ਕੈਂਡੀਡੇਟ ਕੋਲ ਟਾਈਮ ਹੈਗਾ, ਉਹ ਤੇਈ ਦੇ ਸਾਰੇ ਕਰੰਟ ਅਫੇਅਰ ਕਰ ਸਕਦਾ ਗਾ। ਜੇ ਪੰਜਾਬ ਜੀਕੇ ਦੀ ਗੱਲ ਕਰੀਏ ਤਾਂ ਪੰਜਾਬ ਜੀਕੇ ਦੇ ਸੱਤ ਤੋਂ ਅੱਠ ਪ੍ਰਸ਼ਨ ਆਏ ਆ, ਜਿਹਦੇ ਵਿੱਚੋਂ ਇੱਕ ਮਹਾਰਾਜਾ ਰਣਜੀਤ ਸਿੰਘ ਦਾ ਆਇਆ ਸੀ, ਜਿੱਥੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਡੈਥ ਹੋਈ ਸੀ, ਉਹ ਕਿਹੜੇ ਸਥਾਨ 'ਤੇ ਉਹਨਾਂ ਦੀ ਸਮਾਧ ਬਣੀ ਹੋਈ ਹੈ ਜਾਂ ਕਿਹੜੇ ਥਾਂ 'ਤੇ ਉਹਨਾਂ ਦਾ ਉਹ ਹੈਗਾ ਸਥਾਨ ਆ, ਉਹ ਕਿਹੜੇ ਸਥਾਨ 'ਤੇ ਆ ਉਹ, ਠੀਕ ਹੈ ਜੀ। ਦੂਸਰਾ ਪ੍ਰਸ਼ਨ ਆਇਆ ਸੀ ਜੀ ਅੰਮ੍ਰਿਤਸਰ ਦੇ ਨਾਲ ਰਿਲੇਟਡ, ਠੀਕ ਹੈ ਜੀ, ਅੰਮ੍ਰਿਤਸਰ ਦੀ ਸੰਧੀ ਬਾਰੇ ਆਇਆ ਸੀਗਾ, ਠੀਕ ਹੈ ਜੀ, ਅਤੇ ਅੰਮ੍ਰਿਤਸਰ ਦੀ ਸੰਧੀ ਬਾਰੇ ਆਇਆ ਸੀਗਾ। ਅਤੇ ਇੱਕ ਪੰਜਾਬ ਦੇ ਸੱਭਿਆਚਾਰ ਬਾਰੇ ਪੁੱਛਿਆ ਗਿਆ ਸੀਗਾ, ਪੰਜਾਬ ਦੇ ਸੱਭਿਆਚਾਰ ਬਾਰੇ ਕਿ ਜਿਹੜਾ ਕੁੜਤਾ ਪਜਾਮਾ ਗਾ, ਠੀਕ ਹੈ ਜੀ, ਕਿਵੇਂ ਦਾ, ਕਿਹੜੀ ਸ਼ੈਲੀ ਨਾਲ ਸੰਬੰਧਿਤ ਆਪਣਾ। ਇਹ ਤੁਹਾਨੂੰ ਮੈਂ ਜਿਹੜੀ ਤਿੰਨ ਸੌ ਪੰਜਾਹ ਵਾਲੀ ਵੀਡੀਓ ਹੈਗੀ ਹੁਣ ਕਰਵਾਈ ਹੈ ਨਵੀਂ, ਉਹ 'ਚ ਕਰਵਾ ਕੇ ਗਿਆ ਹੋਇਆ ਹੈਗਾ। ਦੇਸੀ ਮਹੀਨੇ ਰਿਲੇਟਡ ਆਇਆ ਸੀ ਕਿ ਦੇਸੀ ਮਹੀਨੇ ਦਾ ਪਹਿਲਾ ਮਹੀਨਾ ਕਿਹੜਾ ਹੁੰਦਾ ਗਾ, ਠੀਕ ਹੈ ਜੀ। ਅਤੇ ਇੱਕ ਕਿਲ੍ਹੇ ਬਾਰੇ ਪ੍ਰਸ਼ਨ ਪੁੱਛਿਆ ਗਿਆ ਸੀਗਾ, ਬਿਲਕੁਲ ਬੇਸਿਕ ਜਿਹਾ ਇਹ 'ਚ ਸੀਗਾ। ਹੁਣ ਗੱਲ ਕਰਦੇ ਆਪਾਂ ਮੈਥ ਦੀ। ਮੈਥ ਦੇ ਵਿੱਚੋਂ ਬੱਚੇ ਨੇ ਕਿਹਾ ਜੀ ਅੱਜ ਸਿੰਪਲੀਫਿਕੇਸ਼ਨ ਦਾ ਸਿਰਫ ਇੱਕ ਸਵਾਲ ਆਇਆ ਸੀ, ਬੋਡਮਾਸ ਨਾਲ ਰਿਲੇਟਡ ਸੀ, ਬਿਲਕੁਲ ਸੌਖਾ ਜਿਹਾ ਸਵਾਲ ਸੀ, ਬੋਡਮਾਸ ਨਾਲ ਰਿਲੇਟਡ ਸੀਗਾ। ਦੂਸਰੀ ਗੱਲ ਕੀਤੀ ਹੈ ਬੱਚੇ ਨੇ ਪਰਸੈਂਟੇਜ ਦੀ, ਤਾਂ ਪਰਸੈਂਟੇਜ ਦੇ ਇੱਕ ਸਵਾਲ ਆਇਆ ਸੀ, ਠੀਕ ਹੈ ਜੀ। ਅਤੇ ਜੇ ਆਪਾਂ ਗੱਲ ਕਰੀਏ profit and loss the, profit and loss ਦੇ ਤਿੰਨ ਸਵਾਲ ਸੀਗੇ, ਠੀਕ ਹੈ ਜੀ। ਰੇਸ਼ੋ ਦੇ ਤਿੰਨ ਸਵਾਲ ਸੀਗੇ, problem of age, problem of age ਦੇ ਦੋ ਸਵਾਲ ਸੀਗੇ, ਟਾਈਮ ਐਂਡ ਵਰਕ, ਠੀਕ ਹੈ ਜੀ, ਟਾਈਮ ਐਂਡ ਵਰਕ ਦੇ ਤਿੰਨ ਸਵਾਲ ਸੀਗੇ, ਠੀਕ ਹੈ ਜੀ, ਐਵਰੇਜ ਦੇ ਦੋ ਸਵਾਲ ਸੀਗੇ। ਅਤੇ ਐਸ ਆਈ ਦਾ ਬੱਚਾ ਕਹਿੰਦਾ ਫਿਲਹਾਲ ਕੋਈ ਪ੍ਰਸ਼ਨ ਦਿਖਾਈ ਨਹੀਂ ਦਿੱਤਾ, ਨਾ ਸੀ ਆਈ ਦਾ ਸੀਗਾ, ਠੀਕ ਹੈ ਜੀ, ਨਾ ਟਾਈਮ ਐਂਡ ਡਿਸਟੈਂਸ ਦਾ ਸੀ, ਨਾ ਪ੍ਰੋਬਲਮ ਆਫ ਟ੍ਰੇਨ ਦਾ ਸੀ। ਸਿਰਫ ਇੰਨਾ ਕਾਈਆਂ ਦੇ ਵਿੱਚੋਂ ਹੀ ਪੇਪਰ ਆ ਰਿਹਾ ਪੂਰਾ ਵਧੀਆ। ਜਿਹੜੇ ਬੱਚਿਆਂ ਦੀ ਨੋਰਮਲ ਜਿਹੀ ਵੀ ਤਿਆਰੀ ਹੈਗੀ ਨਾ, ਸੱਤਰ ਕੁ ਪਰਸੈਂਟ, ਸੱਠ ਪਰਸੈਂਟ ਤਿਆਰੀ ਹੈ, ਬਹੁਤ ਵਧੀਆ ਪੇਪਰ ਹੋ ਰਿਹਾ ਉਹਨਾਂ ਦਾ, ਠੀਕ ਹੈ ਜੀ। ਹੁਣ ਜੇ ਗੱਲ ਕਰੀਏ ਆਪਾਂ ਰੀਜ਼ਨਿੰਗ ਦੀ, ਰੀਜ਼ਨਿੰਗ ਦੇ ਵਿੱਚੋਂ ਰਾਜੇ ਜਿਹੜਾ ਪੇਪਰ ਦਾ ਪੈਟਰਨ ਰਿਹਾ ਹੈਗਾ, ਉਹਦੇ ਵਿੱਚ ਅਲਫਾਬੈਟ ਸੀਰੀਜ਼ ਦੇ ਤਿੰਨ ਸਵਾਲ, ਰੈਂਕਿੰਗ ਦੇ ਦੋ ਸਵਾਲ, ਠੀਕ ਹੈ ਜੀ, ਸਿਟਿੰਗ ਅਰੇਂਜਮੈਂਟ ਦੇ ਤਿੰਨ ਸਵਾਲ, ਕੋਡਿੰਗ ਡੀਕੋਡਿੰਗ ਦੇ ਦੋ ਸਵਾਲ ਅਤੇ ਡਾਇਰੈਕਸ਼ਨ ਦਾ ਇੱਕ ਸਵਾਲ ਕਿ ਏ ਦਾ ਘਰ ਇੱਥੇ ਆ, ਬੀ ਦਾ ਘਰ ਇੱਥੇ ਆ, ਉਹ ਪ੍ਰਸ਼ਨ ਜਿਹੜੇ ਤੁਹਾਨੂੰ ਕਰਵਾਏ ਹੋਏ ਆ, ਠੀਕ ਹੈ ਜੀ, ਅਤੇ ਬਲੱਡ ਰਿਲੇਸ਼ਨ ਦੇ ਦੋ ਸਵਾਲ। ਇਹ ਪ੍ਰੋਸੈਸ ਰਿਹਾ ਹੈਗਾ ਰੀਜ਼ਨਿੰਗ ਦਾ, ਠੀਕ ਹੈ ਜੀ। ਹੁਣ ਗੱਲ ਕਰਦੇ ਕੰਪਿਊਟਰ ਦੀ, ਤਾਂ ਕੰਪਿਊਟਰ ਦੇ ਵਿੱਚ ਰਾਜੇ ਅੱਜ ਕੋਈ ਵੀ ਸ਼ਾਰਟਕੱਟ ਕੀ ਨਹੀਂ ਆਈ, ਕੋਈ ਵੀ ਸ਼ਾਰਟਕੱਟ ਕੀ ਨਹੀਂ ਆਈ ਸੀ ਅੱਜ ਕੰਪਿਊਟਰ ਦੇ ਵਿੱਚ। ਅੱਜ ਕੰਪਿਊਟਰ ਦੇ ਵਿੱਚ ਜਿਹੜੇ ਪ੍ਰਸ਼ਨ ਪੁੱਛੇ ਗਏ ਸੀ, ਸਭ ਤੋਂ ਪਹਿਲਾਂ ਇੱਕ ਪ੍ਰਸ਼ਨ ਪੁੱਛਿਆ ਗਿਆ ਸੀ, ਸੁਪਰ ਕੰਪਿਊਟਰ ਨਾਲ ਰਿਲੇਟਡ ਸੀਗਾ, ਸੁਪਰ ਕੰਪਿਊਟਰ ਨਾਲ ਰਿਲੇਟਡ ਸੀਗਾ। ਜਿਹੜਾ ਦੂਸਰਾ ਪ੍ਰਸ਼ਨ ਸੀ, ਉਹ ਈਮੇਲ ਦੇ ਨਾਲ ਰਿਲੇਟਡ ਸੀਗਾ। ਅੱਜ ਤੁਹਾਨੂੰ ਕੰਪਿਊਟਰ ਦੀ ਮੈਰਾਥਨ ਕਲਾਸ ਪ੍ਰੋਵਾਈਡ ਹੋਊਗੀ, ਠੀਕ ਹੈ ਜੀ। ਇੱਕ ਪੁੱਛਿਆ ਗਿਆ ਸੀ ਕਿ ਜਦੋਂ ਕੰਪਿਊਟਰ ਆਪਸ ਦੇ ਵਿੱਚ net net network to network attach ਹੁੰਦੇ ਆ, ਉਹਦੇ ਬਾਰੇ ਪ੍ਰਸ਼ਨ ਸੀਗਾ। ਨੈਟਵਰਕ ਨੂੰ ਨੈਟਵਰਕ ਨਾਲ ਅਟੈਚ ਹੁੰਦਾ, ਇੰਟਰਨੈਟ ਕਿਹਾ ਜਾਂਦਾ ਹੈਗਾ। ਇਸ ਤਰ੍ਹਾਂ ਤੁਹਾਡਾ ਪ੍ਰਸ਼ਨ ਆਇਆ ਸੀਗਾ, ਠੀਕ ਹੈ ਜੀ। ਤਾਂ ਪੰਜ ਕੁ ਸਵਾਲ ਸੀ, ਬਿਲਕੁਲ ਬੇਸਿਕ ਸੀਗੇ। ਪੰਜਾਬੀ ਬੱਚੇ ਕਹਿ ਰਹੇ ਬਿਲਕੁਲ ਸੌਖੀ ਸੀ ਅਤੇ ਇੰਗਲਿਸ਼ ਦੇ ਵਿੱਚ ਵੀ ਐਂਟੋਨੀਅਮ ਸਿਨੋਨੀਅਮ ਬੇਸਿਕ ਸੀ, ਜਿਹੜੇ ਆਪਾਂ ਨੂੰ ਆਮ ਨੋਰਮਲ ਭਾਸ਼ਾ ਦੇ ਵਿੱਚ ਪਤਾ ਹੁੰਦੇ ਆ। ਇਹ ਸੀ ਅੱਜ ਦੇ ਪੇਪਰ ਦਾ ਰਿਵਿਊ। ਬਾਕੀ ਰਾਜੇ ਪੇਪਰ ਦੀ ਜਿਵੇਂ ਜਿਵੇਂ ਤੁਹਾਨੂੰ ਦੱਸ ਰਿਹਾ ਕਿ ਪੇਪਰ ਆਪਣਾ ਨੱਬੇ ਤੋਂ ਪਚਾਸੀ ਪਰਸੈਂਟ ਦੇ ਵਿੱਚ ਵਿੱਚ ਕਰਵਾਏ ਹੋਏ ਦੇ ਵਿੱਚੋਂ ਆ ਰਿਹਾ ਹਜੇ ਵੀ, ਠੀਕ ਹੈ ਜੀ। ਬਾਕੀ ਜੇ ਕਿਸੇ ਬੱਚੇ ਨੇ ਇੱਕ ਮਹੀਨੇ ਵਾਸਤੇ, ਵੀਹ ਦਿਨਾਂ ਵਾਸਤੇ ਵੀ ਕਲਾਸ ਜੁਆਇਨ ਕਰਨੀ ਹੈ, ਉਹ ਵੀ ਕਰ ਸਕਦਾ ਹੈਗਾ ਕਿ ਕੋਈ ਬੱਚਾ ਰਹਿ ਨਾ ਜਾਵੇ, ਠੀਕ ਹੈ ਜੀ। ਚਲੋ ਮਿਲਦੇ ਹਾਂ ਆਪਾਂ ਸ਼ਾਮ ਵਾਲੀ ਸ਼ਿਫਟ ਦੇ ਵਿੱਚ, ਉੱਥੇ ਖੁੱਲ੍ਹ ਕੇ ਫੇਰ ਗੱਲ ਕਰਾਂਗੇ। ਧੰਨਵਾਦ।